ਅਕਸਰ ਹੀ ਬੱਚਿਆਂ ਦੇ ਵੱਲੋਂ ਸਕੂਲ ਦੇ ਵਿੱਚ ਬਿਨਾਂ ਇਨਫੋਰਮ ਕੀਤੇ ਛੁੱਟੀ ਕਰ ਲਈ ਜਾਂਦੀ ਹੈ। ਹਾਲਾਂਕਿ ਹੁਣ ਸੀਬੀਐਸਈ ਬੋਰਡ ਦੇ ਵੱਲੋਂ ਸਕੂਲਾਂ ਦੇ ਵਿੱਚ ਛੁੱਟੀਆਂ ਨੂੰ ਲੈ ਕੇ ਸਖਤ ਨਿਯਮ ਬਣਾ ਦਿੱਤੇ ਗਏ ਨੇ। ਸਖਤ ਦੱਸ ਦਈਏ ਕਿ ਨੀਤੀ ਜੋ ਹੈ ਉਹ ਲਿਆਂਦੀ ਜਾ ਰਹੀ ਹੈ। ਸੀਬੀਐਸਈ ਦਾ ਕਹਿਣਾ ਹੈ ਕਿ ਹੁਣ ਜੇਕਰ ਕੋਈ ਵੀ ਵਿਦਿਆਰਥੀ ਸਕੂਲ ਦੇ ਵਿੱਚ ਛੁੱਟੀ ਕਰਦਾ ਹੈ ਤਾਂ ਉਸ ਨੂੰ ਪਹਿਲਾਂ ਛੁੱਟੀ ਪ੍ਰਵਾਨ ਜੋ ਹੈ ਉਹ ਸਕੂਲ ਦੇ ਵੱਲੋਂ ਕਰਵਾਉਣੀ ਪਵੇਗੀ। ਜੇਕਰ ਐਮਰਜੈਂਸੀ ਦੇ ਵਿੱਚ, ਕਿਸੇ ਮੈਡੀਕਲ ਐਮਰਜੈਂਸੀ ਦੇ ਵਿੱਚ ਜੇਕਰ ਕੋਈ ਵਿਦਿਆਰਥੀ ਛੁੱਟੀ ਲੈਂਦਾ ਹੈ, ਜਿਸ ਤੋਂ ਬਾਅਦ ਹੁਣ ਵਿਦਿਆਰਥੀ ਨੂੰ ਸਕੂਲ ਦੇ ਵਿੱਚ ਆਪਣੇ ਮੈਡੀਕਲ ਡਾਕੂਮੈਂਟਸ ਜੋ ਨੇ ਉਹ ਛੁੱਟੀ ਤੋਂ ਬਾਅਦ ਜਮ੍ਹਾਂ ਕਰਵਾਉਣੇ ਪੈਣਗੇ। ਜੇਕਰ ਵਿਦਿਆਰਥੀ ਕਿਸੇ ਐਮਰਜੈਂਸੀ ਕਰਕੇ ਛੁੱਟੀ ਜੋ ਹੈ ਉਹ ਲੈਂਦਾ ਹੈ ਤਾਂ ਹੁਣ ਮੈਡੀਕਲ ਡਾਕੂਮੈਂਟ ਸਕੂਲ ਦੇ ਵਿੱਚ ਸਬਮਿਟ ਜੋ ਨੇ ਉਹ ਕਰਵਾਉਣੇ ਪੈਣਗੇ, ਨਹੀਂ ਤਾਂ ਵਿਦਿਆਰਥੀ ਦੇ ਖਿਲਾਫ ਐਕਸ਼ਨ ਜੋ ਹੈ ਉਹ ਕੀਤਾ ਜਾ ਸਕਦਾ ਹੈ। ਵਿਦਿਆਰਥੀ ਨੂੰ ਡੰਮੀ ਸਟੂਡੈਂਟ ਐਲਾਨਿਆ ਜਾ ਸਕਦਾ ਹੈ। ਡੰਮੀ ਸਟੂਡੈਂਟ ਯਾਨੀ ਕਿ ਵਿਦਿਆਰਥੀ ਨੂੰ ਬੋਰਡ ਦੀ ਪ੍ਰੀਖਿਆ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਹੋਵੇਗੀ, ਜੇਕਰ ਵਿਦਿਆਰਥੀ ਇਹ ਸਾਰੇ ਡਾਕੂਮੈਂਟਸ ਸਕੂਲ ਦੇ ਵਿੱਚ ਜਮ੍ਹਾਂ ਨਹੀਂ ਕਰਵਾਉਂਦਾ। ਉੱਥੇ ਹੀ ਜੇਕਰ ਵਿਦਿਆਰਥੀ ਦੇ ਕਿਸੇ ਪਰਿਵਾਰਕ ਮੈਂਬਰ ਦੀ ਡੈਥ ਹੋ ਜਾਂਦੀ ਹੈ ਤਾਂ ਵਿਦਿਆਰਥੀ ਨੂੰ ਛੁੱਟੀ ਤੋਂ ਬਾਅਦ ਇਹ ਡੈਥ ਸਰਟੀਫਿਕੇਟ ਸਕੂਲ ਦੇ ਵਿੱਚ ਆਪਣੀ ਅਰਜ਼ੀ ਦੇ ਨਾਲ ਸਬਮਿਟ ਕਰਵਾਉਣਾ ਪਵੇਗਾ। ਤਾਂ ਸੀਬੀਐਸਈ ਬੋਰਡ ਦੇ ਵੱਲੋਂ ਸਕੂਲਾਂ ਦੇ ਵਿੱਚ ਬੱਚਿਆਂ ਦੇ ਵੱਲੋਂ ਜੋ ਛੁੱਟੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਨਾਲ ਹੁਣ ਸੰਬੰਧਿਤ ਇਹ ਸਖਤ ਨਿਯਮ ਬਣਾਏ ਗਏ ਨੇ, ਜਿੱਥੇ ਹੁਣ ਵਿਦਿਆਰਥੀ ਨੂੰ ਕਿਸੇ ਵੀ ਛੁੱਟੀ ਲੈਣ ਤੋਂ ਪਹਿਲਾਂ ਸਕੂਲ ਦੇ ਵੱਲੋਂ, ਸਕੂਲ ਦੇ ਕੋਲੋਂ ਜੋ ਹੈ ਉਹ ਪਹਿਲਾਂ ਛੁੱਟੀ ਪ੍ਰਵਾਨ ਕਰਵਾਉਣੀ ਪਵੇਗੀ, ਜਿਸ ਤੋਂ ਬਾਅਦ ਹੀ ਵਿਦਿਆਰਥੀ ਇਹ ਛੁੱਟੀ ਕਰ ਸਕਦਾ ਹੈ। ਤਾਂ ਸੀਬੀਐਸਈ ਨੇ ਸਾਫ਼ ਕਰ ਦਿੱਤਾ ਹੈ ਕਿ ਜੋ ਵੀ ਬੋਰਡ ਕਲਾਸਾਂ ਦੇ ਵਿਦਿਆਰਥੀ ਨੇ, ਯਾਨੀ ਕਿ 10ਵੀਂ ਤੇ 12ਵੀਂ ਦੀ ਜੋ ਕਲਾਸਿਸ ਦੇ ਵਿਦਿਆਰਥੀ ਨੇ, ਉਹਨਾਂ ਦੀ 75% ਹਾਜ਼ਰੀ ਹੋਣੀ ਚਾਹੀਦੀ ਹੈ। ਜੇਕਰ ਕਿਸੇ ਵਿਦਿਆਰਥੀ ਦੀ ਇਹ 75% ਹਾਜ਼ਰੀ ਨਹੀਂ ਹੁੰਦੀ ਤਾਂ ਵਿਦਿਆਰਥੀ ਨੂੰ ਸਿੱਧੇ ਤੌਰ ਤੇ ਬੋਰਡ ਦੀ ਪ੍ਰੀਖਿਆ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਹੋਵੇਗੀ। ਪਰ ਜੇਕਰ ਕਿਸੇ ਕਾਰਨ ਦੇ ਕਰਕੇ, ਜਾਇਜ਼ ਕਾਰਨਾਂ ਦੇ ਕਰਕੇ ਜੇਕਰ ਵਿਦਿਆਰਥੀ ਦੀ ਹਾਜ਼ਰੀ ਪੂਰੀ ਨਹੀਂ ਹੈ ਤਾਂ ਸਕੂਲ ਦੇ ਵੱਲੋਂ 7 ਜਨਵਰੀ ਤੱਕ, ਯਾਨੀ ਕਿ 7 ਜਨਵਰੀ ਤੱਕ ਸਕੂਲ ਜੋ ਹੈ ਉਹ ਵਿਦਿਆਰਥੀ ਦੀ ਅਰਜ਼ੀ ਦਫ਼ਤਰ ਦੇ ਵਿੱਚ ਭੇਜ ਸਕਦਾ ਹੈ, ਜਿਸ ਤੋਂ ਬਾਅਦ ਹੀ ਇਸ ਲੈਟਰ ਦੇ ਉੱਤੇ ਚਰਚਾ ਜੋ ਹੈ ਕੀਤੀ ਜਾ ਸਕਦੀ ਹੈ। ਪਰ ਸੀਬੀਐਸਈ ਨੇ ਵੀ ਸਾਫ਼ ਕਰ ਦਿੱਤਾ ਹੈ ਕਿ ਜੇਕਰ ਕੋਈ ਵਿਦਿਆਰਥੀ ਝੂਠੇ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ ਵਿਦਿਆਰਥੀ ਦੀ ਹਾਜ਼ਰੀ ਜੋ ਹੈ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਇਸ ਦੇ ਖਿਲਾਫ ਸਕੂਲ ਤੇ ਕਾਰਵਾਈ ਜੋ ਹੈ ਉਹ ਸੀਬੀਐਸਈ ਬੋਰਡ ਦੇ ਵੱਲੋਂ ਕੀਤੀ ਜਾਵੇਗੀ। ਤਾਂ ਸਕੂਲਾਂ ਦੇ ਵਿੱਚ ਛੁੱਟੀਆਂ ਨੂੰ ਲੈ ਕੇ ਹੁਣ ਸੀਬੀਐਸਈ ਨੇ ਸਖਤ ਰੁਖ ਅਪਣਾ ਲਿਆ ਹੈ। ਇਹ ਸਖਤ ਕਦਮ ਜੋ ਹੈ ਉਹ ਸੀਬੀਐਸਈ ਬੋਰਡ ਦੇ ਵੱਲੋਂ ਚੁੱਕੇ ਜਾ ਰਹੇ ਨੇ, ਜਿੱਥੇ ਹੁਣ ਵਿਦਿਆਰਥੀਆਂ ਨੂੰ ਕੋਈ ਵੀ ਛੁੱਟੀ ਕਰਨ ਤੋਂ ਪਹਿਲਾਂ ਸਕੂਲ ਨੂੰ ਇਨਫੋਰਮ ਕਰਨਾ ਪਵੇਗਾ। ਜੇਕਰ ਵਿਦਿਆਰਥੀ ਅਜਿਹਾ ਨਹੀਂ ਕਰਦਾ ਤਾਂ ਉਸ ਨੂੰ ਡੰਮੀ ਸਟੂਡੈਂਟ ਐਲਾਨ ਦਿੱਤਾ ਜਾਵੇਗਾ, ਯਾਨੀ ਕਿ ਸਿੱਧੇ ਤੌਰ ਤੇ ਬੋਰਡ ਦੀ ਪ੍ਰੀਖਿਆ ਦੇ ਵਿੱਚ ਵਿਦਿਆਰਥੀ ਨੂੰ ਨਹੀਂ ਬੈਠਣ ਦਿੱਤਾ ਜਾਵੇਗਾ।